ਇਹਦੇ ਚ ਪਹਿਲੀ ਵਾਲੀ ਨੂੰ ਛੱਡ ਕੇ ਬਾਕੀ ਸਾਰੀਆਂ ਤੁਸੀਂ ਗੱਬਨ ਨੂੰ ਦੇ ਸਕਦੇ ਹੋ, ਕੋਈ ਦਿੱਕਤ ਨਹੀਂ। ਇਹਦੀ ਜਿਹੜੀ ਡੋਜ਼ ਹੁੰਦੀ ਹੈ, ਉਹ ਇੱਕ ਐਮ ਐਲ ਤਿੰਨ ਕਿਲੋ ਵਜਨ ਤੇ ਹੁੰਦੀ ਹੈ। ਇੱਕ ਐਮ ਐਲ ਤਿੰਨ ਕਿਲੋ ਬਾਡੀ weight ਤੇ। ਅਗਰ ਦਸ ਕਿਲੋ ਦੀ ਵੀ ਬੱਕਰੀ ਹੈ ਤੇ ਉਹਨੂੰ ਤਿੰਨ ਤਿੰਨ ਐਮ ਐਲ ਦੇ ਦਿਓ, ਕੋਈ ਦਿੱਕਤ ਨਹੀਂ। ਇਹ ਆਪਾਂ ਕਰਨੀ ਹੈ ਚੌਥੇ ਦਿਨ, ਜਿੱਦਣ ਆਪਾਂ ਬੱਕਰੀ ਖਰੀਦ ਕੇ ਲਿਆਏ ਆ ਉਹਦੇ ਚੌਥੇ ਦਿਨ ਕਰਨੀ ਹੈ। ਤਿੰਨਾਂ ਚੋਂ ਇੱਕ ਦੇਣੀ ਹੈ, ਕੋਈ ਵੀ ਦੇ ਲਓ, ਆਹ ਗੱਬਣ ਨੂੰ ਨਹੀਂ ਦੇ ਸਕਦੇ। ਇੱਕ ਆਉਂਦੀ ਹੈ ਆਈਵਰਮੈਕਟਿਨ। ਇਹਦੇ ਚ ਪਹਿਲੀ ਵਾਲੀ ਨੂੰ ਛੱਡ ਕੇ ਬਾਕੀ ਸਾਰੀਆਂ ਤੁਸੀਂ ਗੱਬਨ ਨੂੰ ਦੇ ਸਕਦੇ ਹੋ, ਕੋਈ ਦਿੱਕਤ ਨਹੀਂ। ਇਹਦੀ ਜਿਹੜੀ ਡੋਜ਼ ਹੁੰਦੀ ਹੈ, ਉਹ ਇੱਕ ਐਮ ਐਲ ਤਿੰਨ ਕਿਲੋ ਵਜਨ ਤੇ ਹੁੰਦੀ ਹੈ, ਬਾਡੀ weight ਤੇ। ਇੱਕ ਐਮ ਐਲ ਤਿੰਨ ਕਿਲੋ ਬਾਡੀ weight ਤੇ। ਅਗਰ ਦਸ ਕਿਲੋ ਦੀ ਵੀ ਬੱਕਰੀ ਹੈ ਤੇ ਉਹਨੂੰ ਤਿੰਨ ਤਿੰਨ ਐਮ ਐਲ ਦੇ ਦਿਓ, ਕੋਈ ਦਿੱਕਤ ਨਹੀਂ। ਡੋਜ਼ ਸਾਰਿਆਂ ਦੀ ਸੇਮ ਹੈ, ਪਰ ਇਹ ਆਪਾਂ ਗੱਬਨ ਨੂੰ ਨਹੀਂ ਦੇ ਸਕਦੇ, ਬਾਕੀ ਇਹ ਆਪਾਂ ਗੱਬਨ ਨੂੰ ਦੇ ਸਕਦੇ ਹਾਂ, ਕੋਈ ਦਿੱਕਤ ਨਹੀਂ। ਇਹ ਆਪਾਂ ਕਰਨੀ ਹੈ ਚੌਥੇ ਦਿਨ, ਜਿੱਦਣ ਆਪਾਂ ਬੱਕਰੀ ਖਰੀਦ ਕੇ ਲਿਆਏ ਆ ਉਹਦੇ ਚੌਥੇ ਦਿਨ ਕਰਨੀ ਹੈ। ਤਿੰਨਾਂ ਚੋਂ ਇੱਕ ਦੇਣੀ ਹੈ, ਕੋਈ ਵੀ ਦੇ ਲਓ, ਆਹ ਗੱਬਨ ਨੂੰ ਨਹੀਂ ਦੇ ਸਕਦੇ। ਠੀਕ ਹੈ ਜੀ। ਤੁਹਾਡੇ ਆਪਣੇ ਪੰਜਾਬ ਇੱਕ ਤੇ ਐਲਬੋਮਾਰ ਸਾਰੇ ਮੇਰੇ ਖਿਆਲ ਜਾਣਦੇ ਆ ਜ਼ਿਆਦਾਤਰ। ਐਲ ਇਹ ਹੋ ਗਈ ਐਲਬੋਮਾਰ, ਠੀਕ ਹੈ ਜੀ। ਜਿਹੜੀ ਫਨਮੈਂਡਾਜ਼ੋਲ ਹੈ ਉਹ ਹੋਵੇ, ਜਾਂ ਜਿੱਦਾਂ ਇੱਕ ਕਲੋਸੈਂਟਲ ਆਉਂਦੀ ਹੈ ਆਪਣੇ ਇੱਥੇ, ਕਲੋਸੈਂਟਲ ਦੇ ਸਕਦੇ ਆ। ਜਿਹੜੀ ਆ ਨੀਲਜਾਨ ਦਵਾਈ ਹੈ ਨਾ ਤੀਜੇ ਨੰਬਰ ਤੇ, ਇਹ ਕੋਸ਼ਿਸ਼ ਕਰੋ ਜਿਹੜੇ ਛੋਟੇ ਬੱਚੇ ਆ ਉਹਨਾਂ ਨੂੰ ਨਾ ਦਈਏ, ਥੋੜੀ ਹਾਰਡ ਹੁੰਦੀ ਹੈ, ਸਟਰੋਂਗ ਮਤਲਬ ਕਹ ਲਓ, ਹਾਰਡ ਕਹ ਲਓ। ਬਾਕੀ ਉਹ ਆਈਵਰਮੈਕਟਿਨ ਹੈ, ਉਹ ਤੁਸੀਂ ਕਦੇ ਵੀ ਦੇ ਸਕਦੇ ਹੋ। ਭਾਜੀ ਦੇਖੋ, ਇਦਾਂ ਹੁੰਦਾ, ਜੇ ਤੇ ਕਿਸੇ ਕੋਲ ਰਿਕਾਰਡ ਮੇਨਟੇਨਡ ਹੈ ਫੇਰ ਤੇ ਉਹਦਾ ਮੰਨ ਲਓ, ਜੇ ਰਿਕਾਰਡ ਮੇਨਟੇਨ ਨਹੀਂ ਹੈ ਤੇ ਮੈਂ ਨਹੀਂ ਮੰਨਦਾ। ਤੁਹਾਨੂੰ ਵੀ ਇਹੀ ਕਹੂੰਗਾ ਕਿ ਨਾ ਮੰਨੋ। ਇਹ ਹਰ ਤਿੰਨ ਮਹੀਨੇ ਬਾਅਦ ਰਿਪੀਟ ਕਰਨੀ ਹੈ, ਹਰ ਤਿੰਨ ਮਹੀਨੇ ਬਾਅਦ ਸਾਲਟ ਨੂੰ ਬਦਲ ਲੈਣਾ। ਮਤਲਬ ਜਨਵਰੀ ਚ ਇਹ ਦਿੱਤੀ, ਤਿੰਨ ਮਹੀਨੇ ਬਾਅਦ ਇਹ ਦੇ ਦਿਓ, ਤਿੰਨ ਮਹੀਨੇ ਬਾਅਦ ਇਹ ਦੇ ਦਿਓ। ਜੇ ਗੱਬਣ ਨਹੀਂ ਹੈ ਤੇ ਚੌਥੀ ਵਾਰੀ ਇਹ ਦੇ ਦਿਓ, ਤੁਹਾਡਾ ਸਾਲ ਨਿਕਲ ਗਿਆ। ਤਿੰਨ ਤਿੰਨ ਮਹੀਨੇ ਚਾਰ ਦਵਾਈਆਂ। ਜੇ ਦਵਾਈ ਕੰਮ ਕਰੇਗੀ ਤਾਂ ਮਲੱਪ ਨਿਕਲਣਗੇ ਨਿਕਲਣਗੇ। ਇਹਦੇ 'ਚ ਇੱਕ ਚੀਜ਼ ਹੋਰ ਧਿਆਨ ਰੱਖਿਓ, ਜਿੱਦਾਂ ਤੁਸੀਂ ਦਵਾਈ ਉਹਨੂੰ ਪਿਲਾਉਂਦੇ ਹੋ, ਹੋ ਸਕਦਾ ਸੇਮ ਡੇ, ਇੱਕ ਦਿਨ ਬਾਅਦ, ਦੋ ਦਿਨ ਬਾਅਦ ਉਹਨੂੰ ਮੋਕ ਲੱਗਦੀ ਹੈ, ਉਹਦੀ ਕੋਈ ਦਵਾਈ ਨਹੀਂ ਦੇਣੀ ਕਿਸੇ ਨੂੰ।
ਠੀਕ ਹੈ ਜੀ। ਸਿਰਫ ਧਿਆਨ ਇਹ ਰੱਖਣਾ ਹੈ, ਉਹਦੇ ਸਰੀਰ ਚੋਂ ਪਾਣੀ ਨਹੀਂ ਮੁੱਕਣਾ ਚਾਹੀਦਾ। ਮੋਕ ਲੱਗਣ ਨਾਲ ਕਦੇ ਕੋਈ ਪਸ਼ੂ ਨਹੀਂ ਮਰਦਾ। ਪਸ਼ੂ ਮਰਦਾ ਜਦੋਂ ਉਹਦੇ ਅੰਦਰੋਂ ਪਾਣੀ ਘਟ ਜਾਂਦਾ, ਤੇ ਉਹਦੇ ਲਈ ਓ ਆਰ ਐਸ ਦਾ ਘੋਲ ਆਉਂਦਾ ਬਾਜ਼ਾਰ। ਓ ਆਰ ਐਸ ਦਾ ਘੋਲ ਉਹਨੂੰ ਟਾਈਮ ਟੂ ਟਾਈਮ ਪਿਲਾਉਂਦੇ ਰਹੋ। ਜਿੱਦਾਂ ਆਪਣੇ ਵੀ ਲੂਜ਼ ਮੋਸ਼ਨ ਲੱਗਦੀ, ਆਪਾਂ ਡਾਕਟਰ ਕੋਲ ਜਾਂਦੇ ਹਾਂ, ਆਪਾਂ ਨੂੰ ਵੀ ਉਹੀ ਕਹਿੰਦਾ ਨਾ ਓ ਆਰ ਐਸ ਦਾ ਘੋਲ ਪੀ ਚੱਲੋ। ਉਹਦਾ ਕਾਰਨ ਸਿਰਫ ਇਹ ਹੁੰਦਾ ਕਿ ਜਿਹੜਾ ਤੁਹਾਡੇ ਸਰੀਰ 'ਚ ਪਾਣੀ ਹੈ ਉਹ ਖਤਮ ਨਹੀਂ ਹੋਣਾ ਚਾਹੀਦਾ। ਜਿਹੜੀ ਡੈਥ ਹੁੰਦੀ ਹੈ ਉਹ ਉਸ ਕਰਕੇ ਹੁੰਦੀ ਹੈ। ਠੀਕ ਹੈ ਜੀ। ਹੁਣ ਇਹਦੀ ਜਿਹੜੀ ਦਵਾਈ ਹੈ ਇਹ ਦੇਣੀ ਹੈ ਸਵੇਰੇ ਅਰਲੀ ਮਾਰਨਿੰਗ, ਦੋ ਘੰਟੇ ਪਹਿਲਾਂ ਔਰ ਦੋ ਘੰਟੇ ਮਗਰੋਂ ਖਾਣ ਨੂੰ ਕੁਛ ਨਹੀਂ ਦੇਣਾ। ਜੇ ਸਵੇਰੇ ਤੁਸੀਂ ਛੇਤੀ ਦੇਣੀ ਹੈ, ਰਾਤ ਨੂੰ ਖੁਰਲੀਆਂ ਖਰਲੀਆਂ ਖਾਲੀ ਕਰ ਦਿਓ, ਪਾਣੀ ਵੀ ਨਹੀਂ ਦੇਣਾ ਰਾਤ ਨੂੰ। ਠੀਕ ਹੈ ਜੀ। ਪਾਣੀ ਵੀ ਚੱਕਣਾ ਸਵੇਰੇ ਤੁਸੀਂ ਪੰਜ ਵਜੇ ਕਰ ਦਿਓ, ਛੇ ਵਜੇ ਕਰ ਦਿਓ, ਜਦੋਂ ਤੁਹਾਨੂੰ ਸਹੀ ਲੱਗੇ ਉਸ ਵੇਲੇ ਕਰ ਸਕਦੇ। ਔਰ ਦੋ ਘੰਟੇ ਉਸ ਦਿਨ ਦਵਾਈ ਦੇਣ ਦੇ ਦੋ ਤੋਂ ਢਾਈ ਘੰਟੇ ਤਾਈਂ ਕੁਝ ਖਾਣ ਨੂੰ ਨਹੀਂ ਦੇਣਾ ਬੱਕਰੀ ਨੂੰ, ਨਾ ਪਾਣੀ ਦੇਣਾ ਤੇ ਨਾ ਉਹ ਦੇਣਾ। ਦੋ ਢਾਈ ਘੰਟੇ ਬਾਅਦ ਜੋ ਮਰਜ਼ੀ। ਭਾਜੀ ਫਿਰ ਜਦ ਉਹ ਕਹਿੰਦੇ ਆਪਾਂ ਦੋ ਘੰਟੇ ਪਹਿਲਾਂ ਕੱਖ ਨਹੀਂ ਦੇਣਾ, ਦੋ ਘੰਟੇ ਮਗਰੋਂ ਨਹੀਂ ਦੇਣਾ। ਭਾਈ ਆਪਾਂ ਬੰਦਿਆਂ ਨੂੰ ਡਾਕਟਰ ਦਵਾਈ ਦਿੰਦੇ ਆ, ਉਹਨਾਂ ਨੇ ਕਦੇ ਕਿਹਾ ਕਿਸੇ ਨੂੰ ਆ ਜਾਓ ਗੁੜ ਖਾ ਲਓ? ਇਹਦੇ ਲਈ ਇੱਕ ਚੀਜ਼ ਕਰ ਸਕਦੇ ਹੋ, ਜਦੋਂ ਆਪਾਂ ਫੀਡ ਬਣਾਉਂਦੇ ਹਾਂ, ਆਪਾਂ ਕਹਿੰਦੇ ਸੌ ਕਿਲੋ ਮਗਰ ਇੱਕ ਕਿਲੋ ਲੂਣ ਪਾਉਣਾ, ਹਨਾ। ਜਦੋਂ ਤੁਸੀਂ ਸਮਝ ਲਓ ਤੁਸੀਂ ਆਪਾਂ ਸੋਚ ਲਿਆ ਵੀ ਆਪਾਂ ਦਸ ਤਰੀਕ ਨੂੰ ਇਹਨਾਂ ਦੀ ਡੀਵਾਰਮਿੰਗ ਕਰਨੀ, ਇੱਕ ਤਰੀਕ ਤੋਂ ਉਹਨਾਂ ਦੇ ਅੰਦਰ ਲੂਣ ਦਾ ਕੰਟੈਂਟ ਥੋੜਾ ਜਿਹਾ ਤੇਜ਼ ਕਰ ਤੇ ਉਹ ਇਹਨਾਂ ਨੂੰ ਪੁਸ਼ ਕਰਦੇ ਆ ਬਾਹਰ। ਪਰ ਦੋ ਘੰਟੇ ਪਹਿਲਾਂ ਗੁੜ ਲੂਣ ਕੱਖ ਨਹੀਂ। ਨਹੀਂ ਨਹੀਂ, ਦਸ ਐਮ ਐਲ ਸੇਮ ਹੁੰਦੀ। ਜਿਹੜੀ ਸਿਰਿੰਜ ਹੈ ਨਾ ਉਹ ਕਦੇ ਵੀ ਐਦਾਂ ਨਹੀਂ ਪਾਉਣੀ। ਉਹ ਜੇ ਇਦਾਂ ਪਾਉਂਗੇ, ਜੇ ਲੀਵਰ 'ਚ ਗਈ ਬਿਮਾਰੀ ਹੁੰਦੀ ਹੈ ਲੀਵਰ ਡਰੈਂਚ, ਤੇ ਬੱਕਰੀ ਬਚਦੀ ਨਹੀਂ। ਬੱਕਰੀ ਦੇ ਹਮੇਸ਼ਾ ਦੰਦ ਅੱਠ ਇੱਥੇ ਮਿਲਣਗੇ, ਫਿਰ ਆਹ ਜਗ੍ਹਾ ਖਾਲੀ ਹੋਊਗੀ ਦੋਵੇਂ ਪਾਸੇ, ਫਿਰ ਇੱਥੇ ਦੰਦ ਮਿਲਣਗੇ। ਤੇ ਆਹ ਜਿਹੜੀ ਖਾਲੀ ਜਗ੍ਹਾ ਹੁੰਦੀ ਹੈ ਇੱਥੋਂ ਪਾਉਣੀ ਹੈ, ਹੋਰ ਇਹ ਇਹ ਇਸ ਬੋਲ ਤੇ ਐ ਮਾਰਨੀ ਹੈ, ਉਹ ਆਪੇ ਹੀ ਅੰਦਰ ਚਲੀ ਜਾਊਗੀ। ਹਾਂ, ਹੋਰ ਇਹਦਾ ਇੱਕ ਕਰ ਇੱਕ ਹੋਰ ਕਰ ਸਕਦੇ ਹੋ। ਕੱਟੀ ਹੋਇਆ ਨਹੀਂ? ਚਲੋ ਕੋਈ ਨਹੀਂ, ਰਹਿੰਦਾ।
ਆਹ ਦੇਖੋ, ਜੇ ਤੇ ਤੁਹਾਡੇ ਕੋ ਦਵਾਈ ਪਿਲਾਉਣ ਵਾਲੀ ਅੱਜ ਕੱਲ੍ਹ ਆਉਂਦੀ ਆ, ਉਹ ਹੈਗੀ ਠੀਕ ਹੈ, ਨਹੀਂ ਹੈਗੀ ਜਿੱਦਾਂ ਆ ਹੁੰਦੀ ਆਪਣੀ ਸਿਰਿੰਜ, ਇਹਦਾ ਜਿੱਥੇ ਆ ਸੂਈ ਲੱਗਦੀ ਆ, ਇਹਨੂੰ ਵੱਢ ਦਿਓ, ਠੀਕ ਹੈ। ਇਹਦਾ ਕੰਮ ਕੀ ਹੁੰਦਾ, ਜਦੋਂ ਆਪਾਂ ਦਵਾਈ ਪਿਲਾਉਂਦੇ ਆ ਪਸ਼ੂ ਨੂੰ ਜਾਂ ਦਵਾਈ ਲੱਗਦੀ ਆ, ਇਹ ਅੱਗੇ ਉਹਨੂੰ ਪੁਸ਼ ਕਰਦੀ ਆ, ਪ੍ਰੈਸ਼ਰ ਨਾਲ ਲਾਉਂਦੀ ਆ। ਆਪਾਂ ਕੀ ਕਰਾਂਗੇ, ਇਹਨੂੰ ਕੱਟ ਦਿਆਂਗੇ। ਜਦੋਂ ਇਹਨੂੰ ਕੱਟ ਦੋਗੇ ਤੇ ਜਿਹੜੀ ਦਵਾਈ ਤੁਸੀਂ ਅੰਦਰ ਪਾਉਂਗੇ ਉਹ ਜਾ ਕੇ ਸਿੱਧੇ ਹੀ ਉਹਦੇ ਇਹ ਉਹ ਸਮਝ ਲਓ ਉਹਦੀ ਅੰਦਰ ਜਾਣ ਦੀ ਸਪੀਡ ਘਟਾ ਦੂਗੀ, ਠੀਕ ਹੈ। ਇਹਨੂੰ ਲਓ ਵੱਢ, ਹੋਰ ਚੱਲੋ। ਇਹ ਜਿੱਦਾਂ ਇਹ ਹੈਗੀ ਆ ਛੇ ਐਮ ਐਲ। ਕੋਸ਼ਿਸ਼ ਕਰੋ ਕੋਸ਼ਿਸ਼ ਕਰੋ ਜਿਹੜੀ ਤੁਸੀਂ ਲੈਣੀ ਹੈ ਨਾ ਦਵਾਈ ਸੂਈ, ਇਹ ਵੀਹ ਐਮ ਐਲ ਔਰ ਪੰਜਾਹ ਐਮ ਐਲ ਦੀ ਲਿਆ ਕੇ ਜ਼ਰੂਰ ਰੱਖੋ ਆਪਣੇ।